ਇਹ ਨਗਰ ਕੀਰਤਨ ਕਿਹਾ ਜਾ ਸਕਦਾ ਕਿ ਸਭ ਤੋਂ ਵੱਡਾ ਨਗਰ ਕੀਰਤਨ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਯੂਰਪ ਦੇ ਵਿੱਚ ਜਦੋਂ ਵੀ ਨਗਰ ਕੀਰਤਨ ਦੀ ਸ਼ੁਰੂਆਤ ਹੋਈ, ਇਹ ਗੁਰਦੁਆਰਾ ਸਿੰਘ ਸਭਾ ਫਲੈਰੋ ਵੱਲੋਂ ਹੀ ਕੀਤੀ ਗਈ, ਜਾਂ ਜੋ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਪਹਿਲਾ ਨਗਰ ਕੀਰਤਨ ਬਰੇਸ਼ੀਆ 'ਚ ਕੱਢਿਆ ਗਿਆ ਸੀ। ਉਹ ਇਸ ਕਰਕੇ ਵੀ ਸਾਰੀ ਸਮੁੱਚੀ ਸੰਗਤ ਜਿੰਨੀ ਵੀ ਇਟਲੀ 'ਚ ਵੱਸਦੀ ਆ, ਸਾਰਿਆਂ ਨੂੰ ਇਸ ਗੱਲ ਦਾ ਪਤਾ ਕਿ ਸਭ ਤੋਂ ਪਹਿਲਾਂ ਨਗਰ ਕੀਰਤਨ ਹੋਣ ਕਰਕੇ ਇਹਦਾ ਨਾਂ ਜ਼ਿਆਦਾ ਮਸ਼ਹੂਰ ਹੋ ਗਿਆ। ਇਸ ਕਰਕੇ ਉੱਨੀ ਸੌ ਨੜਿਨਵੇਂ ਤੋਂ ਸ਼ੁਰੂ ਕੀਤਾ, ਅੱਜ ਤੱਕ ਨਿਰੰਤਰ ਹਰ ਸਾਲ ਇਹ ਨਗਰ ਕੀਰਤਨ ਚੱਲਦਾ। ਡੇਟ ਜਿਹੜੀ ਆ ਅਸੀਂ ਅਨਾਉਂਸ ਕਰਦੇ ਹਾਂ, ਉਸ ਹਿਸਾਬ ਨਾਲ ਸੰਗਤਾਂ ਫਿਰ ਆਪਣੇ ਛੁੱਟੀ ਦਾ, ਫੈਕਟਰੀਆਂ 'ਚ ਕੰਮਾਂ ਕਾਜਾਂ ਤੋਂ ਛੁੱਟੀਆਂ ਦਾ ਅਰੇਂਜ ਕਰਕੇ ਫਿਰ ਸਾਰਾ ਦੂਰੋਂ ਦੂਰੋਂ ਸੰਗਤ, ਰੋਮਾ ਤੋਂ ਬੜੇ ਬੜੀ ਦੂਰੋਂ ਸਾਡੇ ਕੋਲ ਸੰਗਤ ਇੱਥੇ ਪਹੁੰਚਦੀ ਆ, ਅਤੇ ਜਿਹਦੇ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ ਜਿਹੜਾ ਕਿ ਹਰ ਸਾਲ ਇਕੱਠ ਹੁੰਦਾ ਆ।
ਕੀ ਤੁਸੀਂ ਇਟਲੀ ਦੇ ਇਸ ਮਹਾਨਗਰ ਕੀਰਤਨ ਬਾਰੇ ਜਾਣਦੇ ਹੋ, ਜਿਸ ਨੂੰ ਯੋਰਪ ਦੀ ਸਿੱਖ ਸੰਗਤ ਦਾ ਸਭ ਤੋਂ ਵੱਡਾ ਨਗਰ ਕੀਰਤਨ ਮੰਨਿਆ ਜਾਂਦਾ ਹੈ? ਜੇ ਨਹੀਂ ਤਾਂ ਵੀਡੀਓ ਦੇ ਅੰਤ ਤੱਕ ਜੁੜੇ ਰਹੋ। ਇਹ ਨਗਰ ਕੀਰਤਨ ਸਭ ਤੋਂ ਪਹਿਲਾਂ ਇਟਲੀ ਸ਼ਹਿਰ ਵਿੱਚ ਉੱਨੀ ਸੌ ਨੜਿਨਵੇਂ ਵਿੱਚ ਗੁਰਦੁਆਰਾ ਸਿੰਘ ਸਭਾ ਫਲੇਰੋ ਵੱਲੋਂ ਕੱਢਿਆ ਗਿਆ ਤੇ ਪਿਛਲੇ ਲਗਾਤਾਰ ਪੱਚੀ ਸਾਲਾਂ ਤੋਂ ਇਹ ਕੱਢਿਆ ਜਾ ਰਿਹਾ ਹੈ। ਇਹ ਨਗਰ ਕੀਰਤਨ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਮੁੱਖ ਰੱਖ ਕੇ ਕੱਢਿਆ ਜਾਂਦਾ ਹੈ ਤੇ ਇਸ ਵਾਰ ਇਹ ਨਗਰ ਕੀਰਤਨ ਤੀਹ ਮਾਰਚ ਨੂੰ ਕੱਢਿਆ ਜਾਣਾ ਹੈ। ਇਸ ਨਗਰ ਕੀਰਤਨ ਵਿੱਚ ਦੂਰ ਦੁਰੇਡਿਓਂ ਸਿੱਖ ਸੰਗਤ ਸ਼ਿਰਕਤ ਕਰਦੀ ਹੈ। ਆਓ ਤੁਹਾਨੂੰ ਇੱਕ ਖਾਸ ਗੱਲਬਾਤ ਸੁਣਾਉਂਦੇ ਹਾਂ ਗੁਰਦੁਆਰਾ ਸਿੰਘ ਸਭਾ ਫਲੋਰੋ ਦੇ ਮੁੱਖ ਸੇਵਾਦਾਰ ਭਾਈ ਸੁਰਿੰਦਰ ਸਿੰਘ ਜੀ ਪੰਡੋਰੀ ਵੱਲੋਂ।
ਖਾਲਸਾ ਪੰਥ ਦਾ ਸਾਜਨਾ ਦਿਵਸ ਜਿੱਥੇ ਸਮੁੱਚੀ ਸਿੱਖ ਸੰਗਤ ਦੁਆਰਾ ਦੁਨੀਆ ਭਰ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ, ਇਟਲੀ ਵਿੱਚ ਵੀ ਜਿਹੜੇ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਵੱਡੇ ਵੱਡੇ ਸਮਾਗਮ ਉਲੀਕੇ ਜਾਂਦੇ ਨੇ। ਹਰ ਸਾਲ ਸੰਗਤਾਂ ਨੂੰ ਇਟਲੀ ਵਿੱਚ ਨਗਰ ਕੀਰਤਨ ਦੀਆਂ ਜਿਹੜੀਆਂ ਉਡੀਕਾਂ ਉਹ ਰਹਿੰਦੀਆਂ ਨੇ। ਇਸ ਵਾਰ ਵੀ ਜਿਹੜੇ ਦੋ ਹਜ਼ਾਰ ਚੌਵੀ ਦੀਆਂ ਨਗਰ ਕੀਰਤਨ ਇਟਲੀ ਭਰ ਵਿੱਚ ਸਜਾਏ ਜਾਂਦੇ ਨੇ, ਉਹਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਗੱਲਬਾਤ ਕਰਨ ਲਈ ਸਾਡੇ ਕੋਲ ਗੁਰਦੁਆਰਾ ਸਿੰਘ ਸਭਾ ਫਲੈਰੋ ਦੇ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਅਤੇ ਇਟਲੀ ਦੇ ਸਿੱਖ ਆਗੂ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰਧਾਨ ਸਰਦਾਰ ਸੁਰਿੰਦਰਜੀਤ ਸਿੰਘ ਪੰਡੋਰੀ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਟਲੀ ਦੇ ਵਿੱਚ ਨਗਰ ਕੀਰਤਨਾਂ ਦੀ ਬਹੁਤ ਮਹੱਤਤਾ। ਅੱਜ ਇਹਨਾਂ ਨਾਲ ਜਾਣਾਂਗੇ ਸਾਰੀਆਂ ਗੱਲਾਂ ਬਾਤਾਂ। ਪੰਡੋਰੀ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਭ ਤੋਂ ਪਹਿਲਾਂ ਸਾਰੇ ਜਿੰਨੇ ਆਪ ਜੀ ਦੇ ਮਾਧਿਅਮ ਰਾਹੀਂ ਜੋ ਵੀ ਸਰੋਤੇ ਸੁਣ ਰਹੇ ਹਨ, ਸਾਰਿਆਂ ਨੂੰ ਗੁਰੂ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਡੋਰੀ ਸਾਹਿਬ, ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲਬਾਤ ਕਰ ਲਈਏ ਇਸ ਵਾਰ ਨਗਰ ਕੀਰਤਨ ਨੇ ਜਿਹੜੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ, ਕਿਉਂਕਿ ਗੁਰਦੁਆਰਾ ਸਿੰਘ ਸਭਾ ਫਲੈਰੋ ਦਾ ਜਿਹੜਾ ਨਗਰ ਕੀਰਤਨ ਆ ਯੂਰਪ ਭਰ ਤੋਂ ਮੰਨਿਆ ਜਾਂਦਾ ਵੀ ਵੱਡਾ ਇਕੱਠ ਆ। ਅੱਜ ਤੁਹਾਡੇ ਤੋਂ ਅਸੀਂ ਜਾਣਾਂਗੇ ਵੀ ਇਹਨੂੰ ਕਿਉਂ ਕਿਹਾ ਜਾਂਦਾ ਵੱਡਾ ਇਕੱਠ। ਤੁਸੀਂ ਸਾਰਿਆਂ ਨਾਲੋਂ ਪਹਿਲਾਂ ਇਹ ਜ਼ਰੂਰ ਦੱਸੋ ਵੀ ਕਦੋਂ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ।
ਦਾਸ ਫਿਰ ਇੱਕ ਵਾਰੀ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੇ ਪੁੱਛਿਆ ਹੈ, ਇਹ ਨਗਰ ਕੀਰਤਨ ਕਿਹਾ ਜਾ ਸਕਦਾ ਕਿ ਸਭ ਤੋਂ ਵੱਡਾ ਨਗਰ ਕੀਰਤਨ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਯੋਰਪ ਦੇ ਵਿੱਚ ਜਦੋਂ ਵੀ ਨਗਰ ਕੀਰਤਨ ਦੀ ਸ਼ੁਰੂਆਤ ਹੋਈ, ਇਹ ਗੁਰਦੁਆਰਾ ਸਿੰਘ ਸਭਾ ਫਲੈਰੋ ਵੱਲੋਂ ਹੀ ਕੀਤੀ ਗਈ, ਜੋ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਪਹਿਲਾ ਨਗਰ ਕੀਰਤਨ ਬਰੇਸ਼ੀਆ 'ਚ ਕੱਢਿਆ ਗਿਆ ਸੀ। ਉਹ ਇਸ ਕਰਕੇ ਵੀ ਸਾਰੀ ਸਮੁੱਚੀ ਸੰਗਤ ਜਿੰਨੀ ਵੀ ਇਟਲੀ 'ਚ ਵੱਸਦੀ ਆ, ਸਾਰਿਆਂ ਨੂੰ ਇਸ ਗੱਲ ਦਾ ਪਤਾ ਕਿ ਸਭ ਤੋਂ ਪਹਿਲਾਂ ਨਗਰ ਕੀਰਤਨ ਹੋਣ ਕਰਕੇ ਇਹਦਾ ਨਾਂ ਜ਼ਿਆਦਾ ਮਸ਼ਹੂਰ ਹੋ ਗਿਆ। ਇਸ ਕਰਕੇ ਉੱਨੀ ਸੌ ਨੜਿਨਵੇਂ ਤੋਂ ਸ਼ੁਰੂ ਕੀਤਾ, ਅੱਜ ਤੱਕ ਨਿਰੰਤਰ ਹਰ ਸਾਲ ਇਹ ਨਗਰ ਕੀਰਤਨ ਚੱਲਦਾ, ਜਿਹਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਬੜੀ ਬੜੀ ਦੂਰੋਂ ਸੰਗਤਾਂ ਜਿਹੜੀਆਂ ਪਹੁੰਚਦੀਆਂ ਨੇ ਔਰ ਸੰਗਤਾਂ ਨੂੰ ਇਸ ਗੱਲ ਦੀ ਉਡੀਕ ਵੀ ਹੁੰਦੀ ਆ ਕਿ ਗੁਰਦੁਆਰਾ ਸਿੰਘ ਸਭਾ ਫਲੈਰੋ ਵੱਲੋਂ ਜਿਹੜਾ ਵੀ ਨਗਰ ਕੀਰਤਨ ਕਦੋਂ ਡੇਟ ਜਿਹੜੀ ਆ ਅਸੀਂ ਅਨਾਉਂਸ ਕਰਦੇ ਹਾਂ, ਉਸ ਹਿਸਾਬ ਨਾਲ ਸੰਗਤਾਂ ਫਿਰ ਆਪਣੇ ਛੁੱਟੀ ਦਾ, ਫੈਕਟਰੀਆਂ 'ਚ ਕੰਮਾਂ ਕਾਜਾਂ ਤੋਂ ਛੁੱਟੀਆਂ ਦਾ ਅਰੇਂਜ ਕਰਕੇ ਫਿਰ ਸਾਰਾ ਦੂਰੋਂ ਦੂਰੋਂ ਸੰਗਤ ਰੋਮਾ ਤੋਂ ਬੜੇ ਬੜੀ ਦੂਰੋਂ ਸਾਡੇ ਕੋਲ ਸੰਗਤ ਇੱਥੇ ਪਹੁੰਚਦੀ ਆ ਅਤੇ ਜਿਹਦੇ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ ਜਿਹੜਾ ਕਿ ਹਰ ਸਾਲ ਇਕੱਠ ਹੁੰਦਾ ਆ। ਤੋ ਇਸ ਕਰਕੇ ਇਹ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਗੁਰਦੁਆਰਾ ਗੁਰਦੁਆਰਾ ਸਿੰਘ ਸਭਾ ਫਲੈਰੋ ਵੱਲੋਂ ਜਿਹੜਾ ਨਗਰ ਕੀਰਤਨ ਕੱਢਿਆ ਜਾਂਦਾ, ਉਹਦੇ ਵਿੱਚ ਬਹੁਤ ਸਾਲਾਂ ਤੋਂ ਬਹੁਤ ਵੱਡਾ ਇਕੱਠ ਹੁੰਦਾ ਜੀ।
ਉੱਨੀ ਸੌ ਨੜਿਨਵੇਂ ਦੀ ਗੱਲ ਕੀਤੀ ਹੈ ਕਿਉਂਕਿ ਉਸ ਟਾਈਮ ਇਟਲੀ ਦੇ ਵਿੱਚ ਇੰਨਾ ਸਾਡਾ ਜਿਹੜੀ ਸਿੱਖ ਸੰਗਤ ਇੰਨੀ ਨਹੀਂ ਸੀਗੀ। ਜੇ ਗੁਰਦੁਆਰਾ ਸਾਹਿਬ ਦੀ ਵੀ ਗੱਲ ਕਰੀਏ, ਹੁਣ ਗੁਰਦੁਆਰਾ ਸਾਹਿਬ ਦੀ ਤਕਰੀਬਨ ਗਿਣਤੀ ਜਿੱਥੇ ਸੱਤਰ ਤੋਂ ਅੱਸੀ ਹੋ ਚੁੱਕੀ ਆ, ਉਸ ਸਮੇਂ ਦੀ ਤੁਸੀਂ ਜ਼ਰੂਰ ਜਾਣਕਾਰੀ ਦਿਓ ਅਤੇ ਪਰਮਿਸ਼ਨਾਂ ਕਿਸ ਤਰ੍ਹਾਂ ਮਿਲਦੀਆਂ ਸੀ, ਕਿਸ ਤਰ੍ਹਾਂ ਇਕੱਠ ਹੁੰਦਾ ਸੀ, ਇਕੱਠ ਹੋਣ ਤੋਂ ਹੁਣ ਕਿੰਨਾ ਹੁੰਦਾ ਅਤੇ ਜਿਹੜਾ ਕਿਹੜਾ ਐਸਟੀਮੇਟ ਇਸ ਵਾਰ ਦਾ ਕਿੰਨਾ ਰਹੂਗਾ, ਅਤੇ ਪੁਰਾਣੇ ਸਮੇਂ ਜਦੋਂ ਤੁਸੀਂ ਉੱਨੀ ਸੌ ਨੜਿਨਵੇਂ ਸ਼ੁਰੂ ਕੀਤਾ ਸੀ ਉਦੋਂ ਕਿੰਨਾ ਇਕੱਠ ਹੁੰਦਾ ਸੀ?
ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਪੁੱਛਿਆ ਵੀ ਨਗਰ ਕੀਰਤਨ ਤਕਰੀਬਨ ਸਾਰੇ ਹੀ ਸ਼ਹਿਰਾਂ ਦੇ ਵਿੱਚ ਕੱਢੇ ਜਾਂਦੇ ਆ, ਅਤੇ ਉਸ ਸਮੇਂ ਇਹ ਨਗਰ ਕੀਰਤਨ ਸਾਰੇ ਸ਼ਹਿਰਾਂ ਦੇ ਵਿੱਚ ਨਹੀਂ ਕੱਢੇ ਜਾਂਦੇ ਸੀ। ਇਕੱਠ ਉਦੋਂ ਵੀ ਤਕਰੀਬਨ ਜ਼ਿਆਦਾ ਹੀ ਹੁੰਦਾ ਸੀਗਾ, ਕਿਉਂਕਿ ਨਗਰ ਕੀਰਤਨ ਸਾਰੇ ਯੂਰਪ ਭਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਾਂ ਇਟਲੀ 'ਚ ਕਹਿ ਲਈਏ ਕਿ ਇੱਕੋ ਨਗਰ ਕੀਰਤਨ ਹੁੰਦਾ ਸੀ ਜਿਹਦੇ ਵਿੱਚ ਸਾਰੀਆਂ ਸੰਗਤਾਂ ਦੂਰ ਨੇੜੇ ਤੋਂ ਚੱਲ ਕੇ ਪਹੁੰਚਦੀਆਂ ਸੀ। ਭਾਵੇਂ ਕਿ ਉਸ ਸਮੇਂ ਇਤਨੀ ਆਬਾਦੀ ਦੇ ਵਿੱਚ ਇੰਡੀਅਨ ਜਿਹੜੇ ਸਾਰੇ ਇੱਥੇ ਘੱਟ ਸੀਗੇ, ਲੇਕਿਨ ਜਿੰਨੇ ਕੁ ਸੀ ਸਾਰੇ ਨਗਰ ਕੀਰਤਨ 'ਚ ਪਹੁੰਚਦੇ ਸੀ, ਕਿਉਂਕਿ ਨਗਰ ਕੀਰਤਨ ਇੱਕੋ ਹੀ ਕੱਢਿਆ ਜਾਂਦਾ ਸੀ। ਇਸ ਕਰਕੇ ਇਸ ਨਗਰ ਕੀਰਤਨ ਦਾ ਇਕੱਠ ਲਗਭਗ ਸ਼ੁਰੂ ਤੋਂ ਹੀ ਜ਼ਿਆਦਾ ਵੱਡੀ ਤਾਦਾਦ ਵਿੱਚ ਹੀ ਰਿਹਾ।
ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਜਾਣ ਪੁੱਛਿਆ ਵੀ ਪਰਮਿਸ਼ਨਾਂ ਕਿਸ ਤਰ੍ਹਾਂ ਮਿਲਦੀਆਂ ਸੀ ਜਿਹੜੇ ਵੀਏ ਨੇ, ਕਿਉਂਕਿ ਇਸ ਵਾਰ ਵੀ ਤੁਸੀਂ ਤਬਦੀਲੀ ਕੀਤੀ ਆ, ਆਪਾਂ ਉਹਦੇ ਬਾਰੇ ਵੀ ਅੱਗੇ ਗੱਲਬਾਤ ਕਰਾਂਗੇ ਕਿਉਂਕਿ ਕਿਹੜੇ ਕਿਹੜੇ ਵੀਏ ਨੇ, ਉਸ ਸਮੇਂ ਕਿੰਨਾ ਕੁ ਲੰਬਾ ਹੁੰਦਾ ਸੀ ਨਗਰ ਕੀਰਤਨ, ਇਹ ਵੀ ਜਾਣਕਾਰੀ ਸੰਗਤਾਂ ਨੂੰ ਦੇ ਦਿਓ।
ਲਗਭਗ ਤਕਰੀਬਨ ਤਕਰੀਬਨ ਵੀਹ ਜਿਹੜੇ ਨੇ ਪਹਿਲੇ ਸਾਲਾਂ 'ਚ ਅਸੀਂ ਚੇਂਜ ਕਰਦੇ ਰਹੇ ਹਾਂ। ਪਾਰਕਾਂ ਦੇ ਵਿੱਚ, ਜਿੱਥੇ ਪਾਰਕ ਦੇ ਵਿੱਚ ਪਿਆਸਾ ਦੋਮੋ ਦੇ ਵਿੱਚ ਵੀ ਸਮਾਪਤੀ ਕੀਤੀ ਆ, ਫਿਰ ਵੀ ਆ ਮਾਰਮੋਰਾ 'ਤੇ ਵੀ ਸਮਾਪਤੀਆਂ ਕੀਤੀਆਂ ਨੇ, ਜਿੱਥੇ ਕਿ ਆਪਣੇ ਲੱਗਦੀ ਆ ਲੂਣਾ ਪਾਰਕ ਲੱਗਦੀ ਆ, ਉੱਥੇ ਵੀ ਅਸੀਂ ਚਾਰ ਪੰਜ ਸਾਲ ਪਹਿਲਾਂ ਉੱਥੇ ਵੀ ਸਮਾਪਤੀ ਕੀਤੀ ਸੀਗੀ। ਅਤੇ ਇਸ ਕਰਕੇ ਵੀ ਇਹ ਜਿਹੜੇ ਨੇ ਤਕਰੀਬਨ ਪਿਛਲੇ ਸਮਿਆਂ ਦੇ ਵਿੱਚ ਵੀ ਲਗਾਤਾਰ ਅਸੀਂ ਚੇਂਜ ਕਰਦੇ ਰਹੇ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਅਤੇ ਹੋਣੀ ਵੀ ਚਾਹੀਦੀ ਆ ਵੀ ਜਿੱਥੇ ਕਿ ਆਪਾਂ ਇਟਾਲੀਅਨ ਲੋਕਾਂ ਨੂੰ ਦਿਖਾਉਣਾ, ਆਪਾਂ ਇੱਕੋ ਵੀਹਾਂ ਤੋਂ ਲੰਘ ਲੰਘ ਕੇ ਅਤੇ ਫਿਰ ਔਰ ਹਰ ਸਾਲ ਇੱਕੋ ਹੀ ਪਰਿਵਾਰਾਂ ਨੂੰ, ਇੱਕੋ ਹੀ ਜੀਆਂ ਨੂੰ, ਇੱਕੋ ਘਰਾਂ ਨੂੰ ਦਿਖਾਈਏ। ਤਾਂ ਅਸੀਂ ਇਸ ਕਰਕੇ ਚਾਹੁੰਦੇ ਹਾਂ ਵੀ ਅਲੱਗ-ਅਲੱਗ ਵੀਹਾਂ ਦੇ ਵਿੱਚੋਂ ਵਿਚਰ ਕੇ ਇੱਥੇ ਅਲੱਗ-ਅਲੱਗ ਜਿਹੜੇ ਇਟਾਲੀਅਨ ਲੋਕ ਨੇ ਆਪਾਂ ਉਹਨਾਂ ਨੂੰ ਦੱਸੀਏ ਕਿ ਸਾਡਾ ਜਿਹੜਾ ਸਿੱਖ ਇਤਿਹਾਸ ਕੀ ਆ, ਅਸੀਂ ਦਾੜੇ ਪ੍ਰਕਾਸ਼ ਕਿਉਂ ਕਰਦੇ ਹਾਂ, ਸਿਰਾਂ 'ਤੇ ਪੱਗਾਂ ਕਿਉਂ ਬੰਨ੍ਹਦੇ ਹਾਂ। ਅਤੇ ਬਹੁਤੇ ਸਾਨੂੰ ਦੂਸਰੇ ਧਰਮਾਂ ਨਾਲ ਜੋੜ ਦਿੰਦੇ ਸੀ ਪਹਿਲਾਂ, ਤਾਂ ਸਾਨੂੰ ਆਪਣੀ ਪਹਿਚਾਣ ਜਿਹੜੀ ਦੱਸਣੀ ਹੈ, ਇਹ ਨਗਰ ਕੀਰਤਨਾਂ ਦੇ ਜ਼ਰੀਏ ਆਪਾਂ ਬੁੱਕਾਂ ਵੰਡ ਕੇ ਜੋ ਇਹਨਾਂ ਦੀ ਭਾਸ਼ਾ ਇਟਾਲੀਅਨ ਹੈਗੀ ਆ, ਉਸ ਭਾਸ਼ਾ ਦੇ ਵਿੱਚ ਲਿਟਰੇਚਰ ਵੰਡ ਕੇ ਅਤੇ ਅਸੀਂ ਆਪਣੀ ਜਾਣ ਪਛਾਣ ਜਿਹੜੀ ਆਪਾਂ ਇਹਨਾਂ ਲੋਕਾਂ ਨੂੰ ਦੱਸਣੀ ਹੈ। ਇਸ ਕਰਕੇ ਜਿਹੜੇ ਨਗਰ ਕੀਰਤਨ ਜਿਹੜੇ ਆ, ਅਸੀਂ ਤਕਰੀਬਨ ਕੋਸ਼ਿਸ਼ ਕਰਦੇ ਹਾਂ ਵੀ ਇਹ ਜਿਹੜੇ ਵੀਹ ਜਿਹੜੇ ਨੇ ਹਰ ਸਾਲ ਆਪਾਂ ਵਧੀਆ ਢੰਗ ਨਾਲ ਵਧੀਆ ਪਾਰਕਿੰਗਾਂ ਜਿਹੜੀਆਂ ਚੁਣ ਕੇ ਉਹਦੇ ਵਿੱਚ ਅਤੇ ਵਧੀਆ ਜਿਹੜੇ ਰਿਹਾਇਸ਼ੀ ਏਰੀਏ ਨੇ ਉਹਨਾਂ ਦੇ ਵਿੱਚੋਂ ਦੀ ਲੰਘ ਕੇ ਨਗਰ ਕੀਰਤਨ ਜਿਹੜਾ ਆਪਾਂ ਕੱਢਿਆ ਕਰੀਏ। ਇਸ ਕਰਕੇ ਸਾਨੂੰ ਇਹ ਕੋਸ਼ਿਸ਼ ਰਹੀ ਆ ਪਹਿਲਾਂ ਵੀ, ਆਉਣ ਵਾਲੇ ਸਮੇਂ 'ਚ ਵੀ ਇੱਦਾਂ ਰਹੂਗੀ।
ਪਿਛਲੇ ਸਾਲ ਜਦੋਂ ਹਰਿਮੰਦਰ ਸਾਹਿਬ 'ਤੇ ਫੁੱਲਾਂ ਦੀ ਵਰਖਾ ਕੀਤੀ ਗਈ ਸੀ, ਤੁਸੀਂ ਸਟੇਜ ਤੋਂ ਕਿਹਾ ਗਿਆ ਸੀ ਵੀ ਇੱਥੋਂ ਇਹ ਸ਼ੁਰੂਆਤ ਜਿਹੜੀ ਗੁਰਦੁਆਰਾ ਸਿੰਘ ਸਭਾ ਫਲੈਰੋ ਨੇ ਕੀਤੀ ਸੀਗੀ। ਜਾਣਕਾਰੀ ਦਓਗੇ ਕਦੋਂ ਕੁ ਤੋਂ ਆਪਾਂ ਜਿਹੜੀ ਹੈਲੀਕਾਪਟਰ ਆ ਉਹਦੇ ਨਾਲ ਫੁੱਲਾਂ ਦੀ ਵਰਖਾ ਹੁੰਦੀ ਆ?
ਹੈਲੀਕਾਪਟਰ ਦੀ ਜਿਹੜੀ ਸ਼ੁਰੂਆਤ ਹੋਈ ਆ, ਇਹ ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਅਸੀਂ ਗੁਰਦੁਆਰਾ ਸਿੰਘ ਸਭਾ ਫਲੈਰੋ ਦੀ ਨਵੀਂ ਬਿਲਡਿੰਗ ਲੈ ਕੇ ਅਸੀਂ ਇੱਥੇ ਉਦਘਾਟਨ ਕੀਤਾ ਸੀ। ਪਹਿਲਾਂ ਇਹ ਗੁਰਦੁਆਰਾ ਸਾਹਿਬ ਮੋਂਤੀਰੋਨੇ ਹੁੰਦਾ ਸੀ। ਅਸੀਂ ਮੋਂਤੀਰੋਨੇ ਦਾ ਇੱਥੋਂ ਮੇਰੇ ਖਿਆਲ 'ਚ ਪੰਦਰਾਂ ਕੁ ਕਿਲੋਮੀਟਰ ਦਾ ਫਰਕ ਹੋਣਾ ਆ, ਅਤੇ ਪੰਦਰਾਂ ਕਿਲੋਮੀਟਰ ਤੋਂ ਅਸੀਂ ਜਦੋਂ ਬਰੇਸ਼ੀਆ ਦੇ ਵਿੱਚ ਨਵੀਂ ਬਿਲਡਿੰਗ ਜਿਹੜੀ ਗੁਰਦੁਆਰਾ ਸਾਹਿਬ ਦੀ ਬਣੀ ਸੀਗੀ ਉਹਦਾ ਉਦਘਾਟਨ ਕੀਤਾ ਸੀ। ਉਹਦੇ ਵਾਸਤੇ ਅਸੀਂ ਹੈਲੀਕਾਪਟਰ ਦਾ ਪਹਿਲੀ ਵਾਰੀ ਅਰੇਂਜ ਕੀਤਾ ਸੀਗਾ ਉਦਘਾਟਨ ਦੇ ਸਮੇਂ, ਕਿਉਂਕਿ ਉਸ ਸਮੇਂ ਕਿਤੇ ਵੀ ਹੈਲੀਕਾਪਟਰ ਦਾ ਕੋਈ ਇੱਦਾਂ ਦਾ ਕਦੇ ਫੁੱਲਾਂ ਦੀ ਵਰਖਾ ਜਾਂ ਨਗਰ ਕੀਰਤਨਾਂ ਦੇ ਵਿੱਚ ਨਹੀਂ ਸੀ ਹੁੰਦੀ। ਪਹਿਲੀ ਵਾਰੀ ਅਸੀਂ ਜਦੋਂ ਉਦਘਾਟਨ ਕੀਤਾ ਤਾਂ ਮਹਾਰਾਜ ਦੇ ਸਰੂਪ, ਪੰਜ ਪਿਆਰੇ ਸਿੰਘ ਸਾਹਿਬਾਨ ਅਤੇ ਗੁਰੂ ਘਰ ਦਾ ਗ੍ਰੰਥੀ ਅਤੇ ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ ਸੀਗੇ। ਜਹਾਜ਼ ਜਿਹੜਾ ਹੈਲੀਕਾਪਟਰ ਵੱਡਾ ਬੁੱਕ ਕਰਾਇਆ ਸੀ ਆਪਾਂ, ਇੱਥੋਂ ਤਿੰਨ ਪੰਦਰਾਂ ਕਿਲੋਮੀਟਰ ਦੇ ਏਰੀਏ 'ਤੇ ਚੱਲ ਕੇ ਇੱਥੇ ਪਹੁੰਚਣਾ ਸੀ, ਤਾਂ ਆਪਾਂ ਸਾਰੀ ਸੰਗਤਾਂ ਦਾ ਸ਼ੌਂਕ ਸੀਗਾ ਵੀ ਆਪਾਂ ਹੈਲੀਕਾਪਟਰ ਦਾ ਮਹਾਰਾਜ ਦਾ ਸਰੂਪ ਲੈ ਕੇ ਆਉਣਾ ਨਵੀਂ ਬਿਲਡਿੰਗ ਦੇ ਵਿੱਚ। ਇਹ ਪਹਿਲੀ ਵਾਰੀ ਦੋ ਹਜ਼ਾਰ ਤਿੰਨ ਦੇ ਵਿੱਚ ਹੈਲੀਕਾਪਟਰ ਜਿਹੜਾ ਜਿਨ੍ਹਾਂ ਨਾਲ ਸਾਡਾ ਵਾਹ ਪਿਆ ਅਤੇ ਪਹਿਲੀ ਵਾਰੀ ਉਦਘਾਟਨ ਦੇ ਸਮੇਂ 'ਚ ਅਸੀਂ ਹੈਲੀਕਾਪਟਰ ਦੀ ਯੂਜ਼ ਵਰਤੋਂ ਕੀਤੀ ਸੀ। ਉਸ ਤੋਂ ਬਾਅਦ ਫਿਰ ਨਗਰ ਕੀਰਤਨਾਂ 'ਤੇ ਹਰ ਸਾਲ ਦੇ ਵਿੱਚ ਅਸੀਂ ਉਹਨਾਂ ਨਾਲ ਸਾਡੀ ਵਾਕਫੀ ਹੋ ਗਈ। ਹਰ ਸਾਲ ਫਿਰ ਫੁੱਲਾਂ ਦੀ ਵਰਖਾ ਜਿਹੜੀ ਹੈਲੀਕਾਪਟਰ ਦੇ ਜ਼ਰੀਏ ਨਗਰ ਕੀਰਤਨਾਂ 'ਤੇ ਵੀ ਗੁਰੂ ਸਾਹਿਬ ਦੇ ਸੰਗਤਾਂ ਦੇ ਫੁੱਲਾਂ ਦੀ ਵਰਖਾ ਹੈਲੀਕਾਪਟਰ ਕਰਦਾ ਆ ਰਿਹਾ ਔਰ ਲਗਾਤਾਰ ਕਰਦਾ ਆ ਰਿਹਾ। ਐਤਕੀ ਫਿਰ ਜਿਹੜਾ ਤੀਹ ਮਾਰਚ ਦੋ ਹਜ਼ਾਰ ਚੌਵੀ ਨੂੰ ਨਗਰ ਕੀਰਤਨ ਆਪਾਂ ਕੱਢ ਰਹੇ ਹਾਂ ਬਰੇਸ਼ੀਆ ਦੇ ਵਿੱਚ, ਉਹਦੇ ਵਿੱਚ ਵੀ ਤਕਰੀਬਨ ਸਾਢੇ ਛੇ ਵਜੇ ਛੇ ਵਜੇ ਦੇ ਕਰੀਬ ਜਿਹੜਾ ਹੈਲੀਕਾਪਟਰ ਪਹੁੰਚੇਗਾ, ਜਿਹੜਾ ਕਿ ਗੁਰੂ ਸਾਹਿਬ ਅਤੇ ਗੁਰੂ ਦੀਆਂ ਸੰਗਤਾਂ ਦੇ ਫੁੱਲਾਂ ਦੀ ਵਰਖਾ ਕਰੇਗਾ ਜੀ।
ਡਾਕਟਰ ਸਾਹਿਬ, ਇੱਕ ਅਹਿਮ ਸਵਾਲ ਜਿਹੜਾ ਕਿ ਕਿਉਂਕਿ ਕਾਫੀ ਜ਼ਿਆਦਾ ਜਿਹੜੇ ਨਗਰ ਕੀਰਤਨ ਸਜਾਏ ਨੇ, ਤੁਸੀਂ ਪਹਿਲਾਂ ਵੀ ਮਹੱਤਤਾ ਬਾਰੇ ਦੱਸਿਆ ਵੀ ਜਦੋਂ ਅਸੀਂ ਨਿਕਲਦੇ ਹਾਂ ਇੱਕ ਸੰਗਤ ਦੇ ਰੂਪੀ ਲੋਕ ਸਾਨੂੰ ਇਹ ਲੋਕ ਦੇਖਦੇ ਨੇ, ਸਾਡੇ ਧਰਮ ਨੂੰ ਵਾਚਦੇ ਨੇ। ਤੁਹਾਨੂੰ ਕਿੰਨਾ ਕੁ ਲੱਗਦਾ, ਤੁਸੀਂ ਕਿਉਂਕਿ ਬਰੇਸ਼ੀਆ ਦੇ ਵਿੱਚ ਲੰਬੇ ਸਮੇਂ ਤੋਂ ਨਗਰ ਕੀਰਤਨ ਸਜਾ ਰਹੇ ਹੋ, ਇਟਲੀ ਦੇ ਹੋਰਨਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ ਨਗਰ ਕੀਰਤਨ ਉਲੀਕੇ ਜਾਂਦੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਕਿੰਨਾ ਕੁ ਮਹੱਤਵ ਮੰਨਦੇ ਹੋ ਵੀ ਹੈਗਾ ਨਗਰ ਕੀਰਤਨਾਂ ਦਾ ਅਤੇ ਉਹਨਾਂ ਨਾਲ ਕਿੰਨਾ ਕੁ ਇਹਨਾਂ ਲੋਕਾਂ ਨੂੰ ਸਾਡੇ ਧਰਮ ਦਾ ਪਤਾ ਲੱਗਦਾ?
ਦੇਖੋ ਜੀ, ਪਹਿਲਾਂ ਦੋ ਆਪਾਂ ਗੱਲ ਕਰੀਏ ਤਾਂ ਉੱਨੀ ਸੌ ਸਤਾਸੀ ਦੇ ਵਿੱਚ ਬਹੁਤ ਘੱਟ ਆਬਾਦੀ ਸੀਗੀ ਆਪਣੇ ਇੰਡੀਅਨ ਭਰਾਵਾਂ ਦੀ ਇ- ਇਟਲੀ ਦੇ ਵਿੱਚ, ਪੂਰੇ ਇਟਲੀ 'ਚ। ਹੁਣ ਬਹੁਤ ਜ਼ਿਆਦਾ, ਤਕਰੀਬਨ ਦੋ ਲੱਖ ਦੇ ਕਰੀਬ ਅਸੀਂ ਇੱਥੇ ਵਸੇ ਹੋਏ ਹਾਂ ਪੂਰੇ ਇਟਲੀ 'ਚ। ਅਤੇ ਜਦੋਂ ਪਹਿਲਾਂ ਥੋੜ੍ਹਾ ਜਿਹਾ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਜਦੋਂ ਅਸੀਂ ਮਾਰਕੀਟਾਂ ਦੇ ਵਿੱਚ ਦਸਤਾਰ ਬੰਨ੍ਹ ਕੇ, ਦਾੜ੍ਹੀ ਪ੍ਰਕਾਸ਼ ਜਦੋਂ ਕਰਕੇ ਜਾਣਾ, ਅਤੇ ਇਹ ਲੋਕ ਥੋੜ੍ਹਾ ਜਿਹਾ ਸਾਨੂੰ ਹੋਰ ਨਿਗਾਹ ਨਾਲ ਵੇਖਦੇ ਸੀਗੇ। ਪਰ ਇਹ ਨਗਰ ਕੀਰਤਨਾਂ ਕਰਕੇ ਜਾਂ ਆਪਣਾ ਇੱਥੇ ਜੋ ਸਾਡਾ ਜਿਹੜੀਆਂ ਸੁਸਾਇਟੀਆਂ ਨੇ, ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਜੋ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਉਹਨਾਂ ਦਾ ਨਤੀਜਾ ਆ ਵੀ ਅੱਜ ਸਾਨੂੰ ਬੜੇ ਤਰੀਕੇ ਨਾਲ ਇਹਨਾਂ ਨੂੰ ਪਤਾ ਸਿੱਖ ਧਰਮ ਦੇ ਬੰਦੇ ਨੇ, ਸਿੱਖ ਧਰਮ ਦਾ ਦਾ ਥੋੜ੍ਹਾ ਬਹੁਤਾ ਇਹਨਾਂ ਨੂੰ ਹੁਣ ਪਤਾ ਲੱਗ ਚੁੱਕਾ, ਕਿਉਂਕਿ ਬਹੁਤ ਵੱਡੀ ਆਬਾਦੀ ਅੱਜ ਤਾਂ ਇਟਲੀ ਦੇ ਵਿੱਚ ਅਸੀਂ ਵਸੇ ਹੋਏ ਹਾਂ, ਅਤੇ ਇਹਨਾਂ ਨੂੰ ਪ- ਪਤਾ ਲੱਗਣਾ ਵੀ ਚਾਹੀਦਾ ਸਿੱਖ ਧਰਮ ਕੀ ਆ। ਜਿਸ ਤਰ੍ਹਾਂ ਕਿ ਦੂਸਰੀਆਂ ਕੰਟਰੀਆਂ ਦੇ ਵਿੱਚ ਕੋਵਿਡ ਦੇ ਦਰਮਿਆਨ ਲੰਗਰ ਦੀ ਜਿਹੜੀ ਆ ਬੜੀ ਵੱਡੇ ਪੱਧਰ 'ਤੇ ਜਿਹੜੀ ਸਾਰੇ ਲੋਕਾਂ ਨੂੰ ਉਹਨਾਂ ਨੇ ਖੁੱਲ੍ਹਾ ਲੰਗਰ ਛਕਾਇਆ, ਲੇਕਿਨ ਇਟਲੀ ਦੇ ਵਿੱਚ ਉਹ ਕੰਮ ਨਹੀਂ ਸੀਗਾ। ਇਟਲੀ ਦੇ ਵਿੱਚ ਸਾਡੇ ਵਲੰਟੀਅਰ ਵੀ ਨਹੀਂ ਲੈਂਦੇ ਸੀ ਉਹ, ਅਤੇ ਨਾ ਹੀ ਸਾਨੂੰ ਲੰਗਰ ਦੀ ਉਹ ਛਕਾਉਣ ਵਾਸਤੇ ਇਜਾਜ਼ਤ ਦਿੰਦੇ ਸੀਗੇ, ਕਿਉਂਕਿ ਉਹ ਸਾਨੂੰ ਇਹ ਉਹ ਨਿਗਾਹ ਨਾਲ ਨਹੀਂ ਵੇਖਿਆ ਜਾਂਦਾ ਸੀ, ਨਾ ਕਿ ਜਿਹੜੇ ਨਿਗਾਹ ਨਾਲ ਦੂਜੀਆਂ ਕੰਟਰੀਆਂ ਦੇ ਵਿੱਚ ਵੇਖਿਆ ਜਾ ਰਿਹਾ। ਇੰਗਲੈਂਡ ਲਾ ਲਓ, ਅਮਰੀਕਾ ਲੈ ਲਓ, ਕੈਨੇਡਾ ਲਾ ਲਓ, ਉੱਥੇ ਸਾਡੇ ਜਿਹੜੇ ਆ ਸਿੱਖ ਧਰਮ ਦੇ ਨਾਲ ਸੰਬੰਧਿਤ ਵੀ ਵੀਰ ਭਰਾ ਨੇ ਸਾਡੇ, ਉੱਥੇ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਜਿੱਤੇ ਹੋਏ ਨੇ। ਉਹਨਾਂ ਨੂੰ ਪਤਾ ਆ ਸਾਰਾ, ਉੱਥੇ ਦੀਆਂ ਗੌਰਮੈਂਟਾਂ ਨੂੰ ਪਤਾ ਵੀ ਸਿੱਖ ਧਰਮ ਕੀ ਆ। ਲੇਕਿਨ ਇਟਲੀ ਦੇ ਵਿੱਚ ਅਜੇ ਤੱਕ ਥੋੜ੍ਹੇ ਜਿਹੇ ਅਸੀਂ ਇਸ ਗੱਲੋਂ ਪਿਛੜੇ ਆ। ਆਉਣ ਵਾਲੇ ਸਮੇਂ 'ਚ ਗੁਰੂ ਕਿਰਪਾ ਕਰੇਗਾ, ਆਪਾਂ ਇਸ ਪਾਸੇ ਵੀ ਹੌਲੀ ਹੌਲੀ ਵੋਟਾਂ ਵਾਲੇ ਇਲੈਕਸ਼ਨ ਵਾਲੇ ਪਾਸੇ ਵੀ ਵਧਾਂਗੇ, ਤਾਂ ਕਿ ਅਸੀਂ ਇਹਨਾਂ ਨੂੰ ਹਰ ਤਰੀਕੇ ਨਾਲ ਅਸੀਂ ਦੱਸ ਸਕੀਏ ਸਾਡੀ ਪਹਿਚਾਣ ਕੀ ਆ। ਮੇਨ ਗੱਲ ਇਹੀ ਆ ਸਾਨੂੰ ਜਿਹੜੀ ਆ ਕਿ ਸਿੱਖ ਧਰਮ ਕੀ ਆ। ਨਗਰ ਕੀਰਤਨਾਂ ਦਾ ਵੀ ਇਹੀ ਮਤਲਬ ਆ ਵੀ ਸਿੱਖ ਧਰਮ ਕੀ ਆ, ਸਾਡੀ ਪਹਿਚਾਣ ਕੀ ਆ, ਅਸੀਂ ਸ਼੍ਰੀ ਸਾਹਿਬ ਕਿਉਂ ਪਾਉਂਦੇ ਹਾਂ। ਤੁਹਾਨੂੰ ਪਤਾ ਹੋਏਗਾ ਥੋੜ੍ਹਾ ਸਮਾਂ ਪਹਿਲਾਂ ਪੁਲਿਸ ਵਾਲੇ ਜਦੋਂ ਸ਼੍ਰੀ ਸਾਹਿਬ ਪਾਈ ਹੁੰਦੀ ਸੀ ਤਾਂ ਸਾਡੇ ਚਲਾਨ ਕਰ ਦਿੰਦੇ ਸੀ। ਹੁਣ ਉਹਨਾਂ ਨੂੰ ਪਤਾ ਲੱਗ ਚੁੱਕਾ ਆ, ਭਾਵੇਂ ਕਿ ਸਾਡਾ ਧਰਮ ਅਜੇ ਤੱਕ ਰਜਿਸਟਰਡ ਨਹੀਂ ਹੈ, ਲੇਕਿਨ ਫਿਰ ਵੀ ਹੁਣ ਉਹਨਾਂ ਨੂੰ ਪਤਾ ਹੈ ਸਿੱਖ ਧਰਮ ਦੇ ਨੇ ਸਿੰਘ ਨੇ ਇਹ ਕਿਰਪਾਨ ਪਾ ਕੇ ਰੱਖਦੇ ਨੇ। ਕਈ ਵਾਰੀ ਉਹ ਕਹਿੰਦੇ ਨੇ ਕਿਰਪਾਨ ਦਿਖਾਓ, ਫਿਰ ਕਹਿੰਦੇ ਨੇ ਜਾਓ ਬਈ। ਅਤੇ ਉਹ ਇਹ ਉਹਨਾਂ ਨੂੰ ਪਤਾ ਲੱਗ ਚੁੱਕਾ ਆ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗ ਚੁੱਕਾ ਵੀ।
ਮਾਧਿਅਮ ਮੰਨਦੇ ਹੋ ਤੁਸੀਂ ਵੀ ਨਗਰ ਕੀਰਤਨ?
ਹਾਂਜੀ, ਮੈਂ ਹੋਰ ਵੀ ਨਾਲ ਮੰਨਦਾ, ਜਿੱਦਾਂ ਸਿੱਖੀ ਸੁਸਾਇਟੀ ਆ, ਸੇਵਾ ਸੁਸਾਇਟੀ ਆ, ਉਹ ਵੀ ਬੜਾ ਪ੍ਰਚਾਰ ਕਰਦੇ ਆ, ਕੁਲਤੂਰਾ ਸਿੱਖ ਵਾਲੇ ਆ, ਉਹ ਵੀ ਪ੍ਰਚਾਰ ਕਰਦੇ ਆ, ਜਥੇਬੰਦੀਆਂ ਆ, ਉਹ ਵੀ ਪ੍ਰਚਾਰ ਕਰਦੀਆਂ। ਦਲ ਸਾਰਿਆਂ ਨੂੰ ਸਾਂਝਾ ਜੋ ਥੋੜ੍ਹਾ ਥੋੜ੍ਹਾ ਹਿੱਸਾ ਅਸੀਂ ਪਾਉਂਦੇ ਹਾਂ ਸਾਰੇ ਰਲ ਮਿਲ ਕੇ, ਚਾਹੇ ਉਹ ਨਗਰ ਕੀਰਤਨ ਨੇ, ਚਾਹੇ ਉਹ ਅਸੀਂ ਲਿਟਰੇਚਰ ਵੰਡ ਕੇ, ਜਾਂ ਹੋਰ ਵੀ ਸਾਡੇ ਜਿਹੜੇ ਬੱਚੇ ਆ ਉਹ ਇਹਨਾਂ ਦੇ ਜਿਹੜੇ ਜਿੰਨੇ ਵੀ ਸਿੱਖ ਧਰਮ ਸੰਮੇਲਨ ਹੁੰਦੇ ਆ, ਕ੍ਰਿਸਚਨ ਧਰਮ ਨਾਲ ਸੰਮੇਲਨ ਹੁੰਦੇ ਆ, ਉਹਨਾਂ 'ਚ ਸਾਡੇ ਬੱਚੇ ਜਾਂਦੇ ਆ। ਅਮਰੀਕ ਸਿੰਘ ਦਾ ਬੱਚਾ ਉਹ ਜਾਂਦਾ ਉਹਨਾਂ ਸ- ਸੰਮੇਲਨਾਂ ਦੇ ਵਿੱਚ ਜਾ ਕੇ ਉਹ ਉਹਨਾਂ ਨਾਲ ਗੱਲਬਾਤ ਕਰਦਾ। ਜਦੋਂ ਆਪਣੇ ਧਰਮ ਦੀ ਗੱਲ ਕਰਦੇ, ਉਹ ਆਪਣੀ ਧਰਮ ਦੀ ਗੱਲ ਕਰਦੇ, ਤਾਂ ਇਹ ਸਾਰੇ ਜ਼ਰੀਏ ਆ ਆਪਾਂ ਆਪਣੀ ਪਹਿਚਾਣ ਦੱਸਣ ਵਾਸਤੇ ਜਿਸ ਤਰ੍ਹਾਂ ਦਾ ਵੀ ਆਪਾਂ ਹਿੱਸਾ ਪਾ ਸਕਦੇ ਹਾਂ, ਵੱਧ ਤੋਂ ਵੱਧ ਅਸੀਂ ਸਾਰੇ ਰਲ ਮਿਲ ਕੇ ਪਾ ਰਹੇ ਹਾਂ। ਮੈਂ ਸਾਰਿਆਂ ਨੂੰ ਬਰਾਬਰ ਰੱਖਦਾ। ਨਗਰ ਕੀਰਤਨਾਂ ਦੇ ਵਿੱਚ ਹੀ ਸਹਿਯੋਗ ਆ, ਨਗਰ ਕੀਰਤਨਾਂ ਦਾ ਵੱਡਾ ਸਹਿਯੋਗ ਕਿਹਾ ਜਾ ਸਕਦਾ, ਕਿਉਂਕਿ ਹਰ ਸ਼ਹਿਰ ਦੇ ਵਿੱਚ ਨਿਕਲਦੇ ਨੇ ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦਾ ਇਕੱਠ ਹੁੰਦਾ। ਦਸ ਹਜ਼ਾਰ ਤੋਂ ਪੰਜ ਹਜ਼ਾਰ ਤੋਂ ਉੱਪਰ ਉੱਪਰ ਹਰ ਨਗਰ ਕੀਰਤਨ ਦਾ ਇਕੱਠ ਆ। ਅਤੇ ਜਦੋਂ ਉਹ ਵੇਖਦੇ ਆ, ਵਿੱਚ ਲੰਗਰ ਵੀ ਲੱਗੇ ਹੁੰਦੇ ਆ, ਵਿੱਚ ਵਧੀਆ ਤਰੀਕੇ ਨਾਲ ਸਫਾਈਆਂ ਵੀ ਚੱਲਦੀਆਂ, ਅੱਗੇ ਅੱਗੇ ਬੀਬੀਆਂ ਝਾੜੂਆਂ ਦੀ ਸੇਵਾ ਕਰਦੀਆਂ, ਤਾਂ ਉਹ ਸਾਰਾ ਕੁਝ ਜਦੋਂ ਵੇਖਦੇ ਆ ਵੀ ਆਪਾਂ ਇੱਕ ਵਧੀਆ ਆਪਾਂ ਆਪਣਾ ਅਨੁਸ਼ਾਸਨ ਇੱਕ ਵਧੀਆ ਦਿਖਾਉਂਦੇ ਆਪਾਂ ਆਪਣੇ ਦਿੱਖ, ਤਾਂ ਉਹ ਫਿਰ ਇਸ ਗੱਲ ਤੋਂ ਪ੍ਰਭਾਵਿਤ ਹੁੰਦੇ ਆ। ਵਿੱਚ ਹਰ ਤਰ੍ਹਾਂ ਦਾ ਲੰਗਰ ਚੱਲਦਾ ਹੁੰਦਾ, ਵਿੱਚ ਬੁੱਕਾਂ ਵੀ ਵੰਡੀਆਂ ਜਾ ਰਹੀਆਂ ਹੁੰਦੀਆਂ ਨੇ, ਤਾਂ ਬੜੇ ਸ਼ਰਧਾ ਭਾਵਨਾ ਨਾਲ ਉਹ ਵੀ ਲੋਕ ਵੇਖਦੇ ਆ। ਫਿਰ ਉਹਨਾਂ ਨੂੰ ਉਹ ਫਿਰ ਪੁੱਛਦੇ ਆ ਵੀ ਇਹ ਕਿਹੜੇ ਧਰਮ ਨਾਲ ਸੰਬੰਧ ਨੇ, ਤਾਂ ਇਸ ਕਰਕੇ ਫਿਰ ਜਿਹੜਾ ਸਾਡਾ ਜਿਹੜਾ ਮਨੋਰਥ ਆ ਉਹ ਪੂਰਾ ਹੁੰਦਾ ਆ।
ਸੱਤਰ ਅੱਸੀ ਦੇ ਕਰੀਬ ਗੁਰਦੁਆਰਾ ਸਾਹਿਬ ਨੇ ਤੇ ਹੋਰ ਵੀ ਯੂਰਪ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਪਰ ਫਿਰ ਗੱਲ ਉੱਥੇ ਆਈ ਦਾ ਵੀ ਜਿਹੜਾ ਗੁਰਦੁਆਰਾ ਸਿੰਘ ਸਭਾ ਫਲੈਰੋ ਦੁਆਰਾ ਬਰੇਸ਼ੀਆ ਵਿਖੇ ਹਰ ਵਾਰ ਨਗਰ ਕੀਰਤਨ ਸਜਾਇਆ ਜਾਂਦਾ, ਉਹ ਸੰਗਤਾਂ ਕਿਉਂ ਉਡੀਕਦੀਆਂ ਰਹਿੰਦੀਆਂ ਨੇ, ਉਹ ਵੀ ਇੱਕ ਆਪਾਂ ਜ਼ਰੂਰ ਗੱਲਬਾਤ ਕਰ।
ਵੇਖੋ ਜੀ, ਵੱਡੀ ਗੱਲ ਤਾਂ ਇਹ ਆ ਵੀ ਇਹਦੇ ਵਿੱਚ ਇਕੱਠ ਬਹੁਤ ਵੱਡਾ ਹੁੰਦਾ ਆ। ਦੂਸਰੀ ਗੱਲ ਇਹ ਆ ਵੀ ਸਟਾਲ ਜਿਹੜੇ ਆ ਬੜੀ ਬੜੀ ਦੂਰੋਂ ਸੰਗਤਾਂ ਜਿਹੜੇ ਨੇ ਲੰਗਰ ਦੇ ਹਰ ਤਰ੍ਹਾਂ ਤਰ੍ਹਾਂ ਦੇ ਸਟਾਲ ਜਿਹੜੇ ਇੱਥੇ ਲੱਗਦੇ ਆ। ਫਿਰ ਹੈਲੀਕਾਪਟਰ ਦੀ ਜਿਹੜੀ ਆ ਰੀਤ ਪੁਰਾਣੀ ਆ, ਇੱਥੋਂ ਸ਼ੁਰੂ ਹੋਈ ਆ, ਅਤੇ ਫੁੱਲਾਂ ਦੀ ਵਰਖਾ ਉਹ ਵੀ ਇੱਕ ਦਿੱਖ ਵੇਖਣ ਵਾਲਾ ਹੁੰਦਾ, ਅਤੇ ਬਹੁਤ ਵਧੀਆ ਜਿਹੜੀ ਗੱਲ ਇੱਕ ਹੁੰਦੀ ਆ ਉਹਦੇ ਵਿੱਚ ਦੇਖੋ ਤੁਸੀਂ ਵੀ ਪੰਜ ਪਿਆਰੇ ਸਿੰਘ ਸਾਹਿਬਾਨ ਦੇ ਦਰਸ਼ਨ ਅਤੇ ਗੁਰੂ ਸਾਹਿਬ ਆਪ ਜਦੋਂ ਵਿੱਚ ਵਿਚਰਦੇ ਨੇ, ਅਤੇ ਸਾਡੇ ਸਿੱਖ ਧਰਮ ਦੇ ਸਾਰੇ ਭਰਾਵਾਂ ਨੂੰ, ਸਾਰੇ ਸੰਗਤ ਨੂੰ ਇਹੀ ਹੁੰਦਾ ਵੀ ਅਸੀਂ ਜਾ ਕੇ ਗੁਰੂ ਸਾਹਿਬ ਦੇ ਅਤੇ ਪੰਜਾਂ ਪਿਆਰਿਆਂ ਦੇ ਦਰਸ਼ਨ ਕਰਨੇ ਆ, ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਤਿੰਨ ਚਾਰ ਘੰਟੇ ਪੰਜ ਘੰਟੇ ਦਾ ਜਿਹੜਾ ਸਮਾਂ ਆ ਉਹ ਗੁਰੂ ਦੇ ਲੇਖੇ ਲਾਉਣ ਦੀ ਵੱਡੀ ਜਿਹੜੀ ਕੋਸ਼ਿਸ਼ ਹੁੰਦੀ ਸਾਰਿਆਂ ਦੀ, ਇਹ ਵੱਡੀ ਪ੍ਰਾਪਤੀ ਜਿਹੜੀ ਇਹ ਹੁੰਦੀ ਹੈ ਜੀ।
ਇਸ ਵਾਰ ਆਪਾਂ ਵੀ ਇਹ ਦੀ ਤੁਸੀਂ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ, ਤੁਸੀਂ ਕਿਉਂਕਿ ਰੂਟ ਚੇਂਜ ਕੀਤਾ, ਸੰਗਤਾਂ ਨੂੰ ਆਪਾਂ ਉਹਦੀ ਵੀ ਜਾਣਕਾਰੀ ਦੇ ਦਈਏ ਤਾਂ ਕਿ ਕੋਈ ਜਿਹੜੇ ਸੰਗਤ ਨੇ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਦੁਚਿੱਤੀ ਨਾ ਰਹਿ ਜਾਵੇ ਵੀ ਹਾਂ ਇਸ ਵਾਰ ਜਿਹੜਾ ਨਗਰ ਕੀਰਤਨ ਦਾ ਰੂਟ ਕੀ ਹੈ।
ਦੇਖੋ ਜੀ, ਸ਼ਹਿਰ ਬਰੇਸ਼ੀਆ 'ਚ ਦੋ ਨਗਰ ਕੀਰਤਨ ਕੱਢੇ ਜਾਂਦੇ ਆ। ਇੱਕ ਈਸ਼ਰ ਦਰਬਾਰ ਗੁਰਦੁਆਰਾ ਸਾਹਿਬ ਬਰੇਸ਼ੀਆ ਦੇ ਵਿੱਚ ਵੀਆ ਮਿਲਾਨੋ 'ਚ ਉਹਨਾਂ ਵੱਲੋਂ ਕੱਢਿਆ ਜਾਂਦਾ, ਇੱਕ ਫਲੈਰੋ ਵੱਲੋਂ ਤ- ਤਕਰੀਬਨ ਪੱਚੀਵਾਂ ਨਗਰ ਕੀਰਤਨ ਜਿਹੜਾ ਅਸੀਂ ਹੁਣ ਕੱਢ ਰਹੇ ਹਾਂ। ਅਤੇ ਜੇ ਆਪਾਂ ਇੱਕੋ ਹੀ ਵੀਹਾਂ ਦੇ ਵਿੱਚੋਂ ਲੰਘੀਏ, ਉਹ ਉੱਥੇ ਉਹ ਵੀ ਉੱਥੋਂ ਲੰਘ ਜਾਣ, ਅਸੀਂ ਵੀ ਉੱਥੋਂ ਲੰਘੀਏ, ਦੋ ਕੁ ਕਿਲੋਮੀਟਰ ਦੇ ਏਰੀਏ 'ਚ ਉਹ ਉੱਥੋਂ ਲੰਘ ਕੇ ਜਾਣ, ਦਸਾਂ ਦਿਨਾਂ ਬਾਅਦ ਅਸੀਂ ਉੱਥੋਂ ਲੰਘੀਏ, ਉਹ ਫਿਰ ਦਿਖਾਉਣਾ ਕੀ ਆਪਾਂ ਕਿਸੇ ਨੂੰ। ਅਤੇ ਇਸ ਕਰਕੇ ਮੇਰੀ ਉਹਨਾਂ ਦੇ ਜਿਹੜੇ ਮੁੱਖ ਸੇਵਾਦਾਰ ਨਾਲ ਗੱਲ ਹੋਈ ਸੀਗੀ, ਤਾਂ ਉਹਨਾਂ ਨੇ ਮੈਨੂੰ ਅਸੀਂ ਡਿਸਕਸ ਕੀਤੀ, ਅਸੀਂ ਕਿਹਾ ਵੀ ਅਸੀਂ ਐਤਕੀ ਰੂਟ ਚੇਂਜ ਕਰ ਲੈਂਦੇ ਹਾਂ, ਕਿਉਂਕਿ ਦਿਖਾਉਣਾ ਫਿਰ ਆਪਾਂ ਅਲੱਗ ਅਲੱਗ ਦਿਖਾਉਣਾ ਚਾਹੀਦਾ। ਉਹ ਮੇਰੇ ਨਾਲ ਇਸ ਗੱਲ 'ਤੇ ਸਹਿਮਤ ਹੋਏ, ਅਤੇ ਫਿਰ ਅਸੀਂ ਐਤਕੀ ਜਿਹੜੇ ਵੀਏ ਚੇਂਜ ਕੀਤੇ ਸੀਗੇ। ਐਤਕੀ ਸਾਡਾ ਜਿਹੜਾ ਨਗਰ ਕੀਰਤਨ ਆ ਹਰ ਸਾਲ ਦੀ ਤਰ੍ਹਾਂ ਸ਼ੁਰੂ ਉੱਥੋਂ ਹੀ ਹੋਣਾ ਆ, ਵੀਆ ਕੋਰਸਿਕਾ ਤੋਂ ਹੀ, ਜਿੱਥੋਂ ਹਰ ਸਾਲ ਸ਼ੁਰੂ ਹੁੰਦਾ। ਵੀਆ ਕੋਰਸਿਕਾ ਤੋਂ ਸ਼ੁਰੂ ਹੋ ਕੇ ਵੀਆ ਸਰਦੇਨਾ ਨੂੰ ਅਸੀਂ ਮੁੜਾਂਗੇ, ਵੀਆ ਸਰਦੇਨਾ ਤੋਂ ਵੀਆ ਕੂਰਫੋ, ਵੀਆ ਕੂਰਫਾ ਤੋਂ ਵੀਆ ਚੀਫਾਲੋਨੀਆ ਜਾਵਾਂਗੇ। ਚੀਫਾਲੋਨੀਆ ਜਿਹੜਾ ਹੈਗਾ ਬੜਾ ਵੱਡੀ ਰੋਡ ਆ, ਵੱਡੀ ਸੜਕ ਆ, ਬੜਾ ਲੰਬਾ ਔਰ ਬੜਾ ਬਰੇਸ਼ੀਆ ਦੂਏ ਦਾ ਬਹੁਤ ਵਧੀਆ ਰੋਡ ਆ, ਜਿਹਦੇ ਵਿੱਚ ਬਿਲਡਿੰਗਾਂ ਬੜੀਆਂ ਅੱਛੀਆਂ ਅੱਛੀਆਂ ਨੇ, ਸੋਹਣਾ ਰੋਡ ਆ, ਵਧੀਆ ਰੋਡ ਆ ਔਰ ਰਿਹਾਇਸ਼ੀ ਏਰੀਆ ਸਾਰਾ ਹੀ। ਵੀਆ ਚੀਫਾਲੋਨੀਆ ਤੋਂ ਹੁੰਦੇ ਹੋਏ ਪੇਤਰੋ ਨੈਨੀ ਵੀਆ 'ਤੇ ਪਹੁੰਚਾਂਗੇ, ਜਿੱਥੇ ਕਿ ਚੌਵੀ ਘੰਟੇ ਫਾਰਮੇਸੀ ਖੁੱਲ੍ਹੀ ਹੁੰਦੀ ਆ ਉਸ ਵੀਏ ਦੇ ਵਿੱਚ। ਉਹ ਜ਼ਿਆਦਾ ਮਸ਼ਹੂਰ ਆ ਚੌਵੀ ਘੰਟੇ ਵਾਲੀ ਫਾਰਮੇਸੀ ਉਸ ਰੋਡ 'ਤੇ ਆ।
ਤੇ ਅਸੀਂ ਵੀ ਆ ਪੈਤਰੋਨੈਨੀ ਤੋਂ ਹੁੰਦੇ ਹੋਏ ਫਿਰ ਜਿਹੜੀ ਆ ਕਮਿੱਲੋ ਤਰੇਲੋ ਪਾਰਕ ਹੈਗੀ ਆ, ਜਿਹੜੀ ਸਟੇਸ਼ਨ ਦੀ ਬੈਕ ਸਾਈਡ ਤੇ ਆ। ਦਸ ਦੱਸਿਆ ਜਾਵੇ ਵੀ ਉੱਥੇ ਬਹੁਤ ਜ਼ਿਆਦਾ ਗੱਡੀਆਂ ਦੀ ਪਾਰਕਿੰਗ ਕਰਨ ਲਈ ਜਗ੍ਹਾ ਹੈਗੀ ਆ। ਸਟੇਸ਼ਨ ਦੀ ਬੈਕ ਸਾਈਡ ਤੇ ਆਪਾਂ ਗੱਡੀਆਂ ਪਾਰਕਿੰਗ ਕਰ ਸਕਦੇ ਹਾਂ। ਫਰੰਟ ਤੇ ਜਿਹੜੀ ਇੱਕ ਪੰਨੀ ਮਾਰਕੀਟ ਆ, ਉੱਥੇ ਵੀ ਆਪਾਂ ਗੱਡੀਆਂ ਆਪਣੀਆਂ ਪਾਰਕਿੰਗ ਕਰ ਸਕਦੇ ਹਾਂ। ਬਹੁਤ ਜਗ੍ਹਾ ਗੱਡੀਆਂ ਪਾਰਕਿੰਗ ਕਰਨ ਲਈ। ਇਹ ਵੀ ਇੱਕ ਸੰਗਤਾਂ ਲਈ ਜ਼ਰੂਰੀ ਦੇਖਣਾ ਪੈਂਦਾ ਵੀ ਜਿੱਥੇ ਅਸੀਂ ਨਗਰ ਕੀਰਤਨ ਦੀ ਸਮਾਪਤੀ ਕਰਨੀ ਆ, ਜੇ ਪੈਂਤੀ ਚਾਲੀ ਹਜ਼ਾਰ ਸੰਗਤ ਦਾ ਇਕੱਠ ਹੋਣਾ ਤਾਂ ਉਹਨਾਂ ਨੇ ਆ ਕੇ ਖੜ੍ਹਨਾ ਕਿੱਥੇ, ਗੱਡੀਆਂ ਕਿੱਥੇ ਪਾਰਕਿੰਗ ਕਰਨੀਆਂ, ਉਹ ਇਹ ਸਾਰਾ ਕੁਝ ਦੇਖਣਾ ਪੈਂਦਾ। ਉੱਥੇ ਕਾਫੀ ਵੱਡੀ ਪੱਧਰ ਦੇ ਵੱਡੀ ਤਾਦਾਦ ਦੇ ਵਿੱਚ ਆਪਾਂ ਗੱਡੀਆਂ ਪਾਰਕਿੰਗ ਜਿਹੜੀਆਂ ਆਪਾਂ ਸਟੇਸ਼ਨ ਦੀ ਬੈਕ ਸਾਈਡ 'ਤੇ ਆਪਾਂ ਕਰ ਸਕਦੇ ਹਾਂ। ਸਟੇਸ਼ਨ ਦੀ ਬੈਕ ਸਾਈਡ 'ਤੇ ਮੇਰੇ ਖਿਆਲ 'ਚ ਪੰਜ ਸੱਤ ਸੌ ਮੀਟਰ ਦੀ ਦੂਰੀ 'ਤੇ ਜਿਹੜੀ ਇਹ ਪਾਰਕ ਹੈਗੀ ਆ, ਕਮਿੱਲੋ ਪਾਰਕ ਤਰੇਲੋ, ਜਿਹੜੀ ਕਿ ਉੱਥੇ ਸਮਾਪਤੀ ਹੋਵੇਗੀ ਜਿੱਥੇ ਜਾ ਕੇ। ਉਹ ਪਾਰਕ ਵੀ ਕਾਫੀ ਲੰਬੀ ਆ ਔਰ ਵੱਡੀ ਆ, ਬਹੁਤ ਵੱਡੀ ਆ, ਜਿਹਦੇ ਵਿੱਚ ਬਹੁਤ ਪਿਆਰਾ ਵਧੀਆ ਘਾਹ ਲੱਗਾ ਹੋਇਆ, ਜਿਹਦੇ ਵਿੱਚ ਮੇਰੇ ਹਿਸਾਬ ਨਾਲ ਪੰਜਾਹ ਕੁ ਹਜ਼ਾਰ ਦੇ ਕਰੀਬ ਕਰੀਬ ਜਿਹੜੀ ਸੰਗਤ ਦਾ ਇਕੱਠ ਜਿਹੜਾ ਅੰਦਰ ਖੜ੍ਹ ਕੇ ਬਹਿ ਕੇ ਆਪਾਂ ਗੁਰੂ ਦਾ ਹਰ ਜਸ ਕਰ ਸਕਦੇ ਹਾਂ। ਪੰਜਾਹ ਹਜ਼ਾਰ ਦਾ ਜਿਹੜਾ ਇਕੱਠ ਅੰਦਰ ਹੋ ਸਕਦਾ ਉਹ ਪਾਰਕ, ਐਡੀ ਵੱਡੀ ਪਾਰਕ ਆ ਔਰ ਬਹੁਤ ਵਧੀਆ, ਬੜੀ ਪਿਆਰੀ ਜਿਹੀ ਪਾਰਕ ਆ।
ਤੀਹ ਮਾਰਚ ਦੋ ਹਜ਼ਾਰ ਚੌਵੀ ਵਾਲਾ ਨਗਰ ਕੀਰਤਨ ਦੇ ਵਿੱਚ ਅਜਿਹਾ ਕੀ ਵਿਲੱਖਣ ਹੋਊਗਾ ਜਿਹੜਾ ਇੱਕ ਵੱਖਰਾ ਪੇਸ਼ ਕਰੂਗਾ ਇਸ ਵਾਰ?
ਦੇਖੋ ਜੀ, ਸਾਡੇ ਹਰ ਸਾਲ ਬੱਚੇ ਨਵੇਂ ਇੰਡੀਆ ਤੋਂ ਆਉਂਦੇ ਆ ਅਤੇ ਸੰਗਤ ਵੀ ਨਵੀਂ ਆਉਂਦੀ ਆ, ਅਤੇ ਬਹੁਤ ਵਧੀਆ ਗੱਲ ਆ ਵੀ ਅਸੀਂ ਇਹ ਬਹੁਤ ਵੱਡਾ ਇਤਿਹਾਸ ਆ ਸਾਡਾ ਜਿਹੜਾ ਇਹ ਦਿਨ ਨੂੰ ਲੈ ਕੇ ਬਹੁਤ ਵੱਡਾ ਇਤਿਹਾਸ ਆ। ਵਿਸਾਖੀ ਨੂੰ ਲੈ ਲਓ, ਖਾਲਸਾ ਪੰਥ ਦਾ ਸਾਜਨਾ ਦਿਵਸ ਜਿਹੜਾ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਹੁਤ ਹੀ ਨਿਰਾਲੇ ਢੰਗ ਨਾਲ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਉਹ ਬੜਾ ਵੱਡਾ ਇਤਿਹਾਸ ਆ, ਜਿਸ ਦਿਨ ਪਹਿਲੇ ਪੰਜ ਪਿਆਰੇ, ਪਹਿਲੇ ਸਿੰਘ, ਪਹਿਲਾ ਸਿੰਘ ਸਾਜੇ ਸੀਗੇ, ਉਹ ਆਪਾਂ ਕਹਿ ਸਕਦੇ ਹਨ। ਉਹ ਬੜਾ ਵੱਡਾ ਇਤਿਹਾਸ ਆ। ਇਹ ਇਤਿਹਾਸ ਸਾਨੂੰ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ। ਅਸੀਂ ਸ਼੍ਰੀ ਸਾਹਿਬ ਕਿਉਂ ਪਾਉਂਦੇ ਹਾਂ, ਪੱਗਾਂ ਕਿਉਂ ਬੰਨ੍ਹਦੇ ਹਾਂ, ਅਸੀਂ ਸਿੰਘ ਕਦੋਂ ਸਾਨੂੰ ਜਿਹੜੀ ਸਿੰਘ ਦੀ ਜਿਹੜੀ ਸਾਨੂੰ ਦੇਣ ਦਿੱਤੀ ਆ ਗੁਰੂ ਸਾਹਿਬ ਨੇ, ਉਹ ਕਦੋਂ ਮਿਲੀ, ਕਿਹੜੇ ਦਿਨ ਮਿਲੀ। ਤੋ ਇਹ ਸਾਰਾ ਕੁਝ ਆਪਣੇ ਬੱਚਿਆਂ ਨੂੰ ਸਾਨੂੰ ਦੱਸਣਾ ਚਾਹੀਦਾ। ਬਹੁਤਿਆਂ ਬੱਚਿਆਂ ਨੂੰ ਆਪਾਂ ਮੀਡੀਆ ਵਾਲੇ ਤੁਸੀਂ ਭਰਾ ਜਦੋਂ ਤੁਸੀਂ ਪੁੱਛ ਲੈਂਦੇ ਹੋ ਜਾ ਕੇ, ਪੰਜਾਂ ਪਿਆਰਿਆਂ ਦੇ ਨਾਂ ਦੱਸ ਦਿਓ, ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸ ਦਿਓ, ਉਹ ਬਹੁਤਿਆਂ ਨੂੰ ਨਹੀਂ ਪਤਾ ਲੱਗਦਾ। ਮੈਂ ਕਈ ਵਾਰੀ ਦੇਖਦਾ ਹੁੰਦਾ ਜਦੋਂ ਸਾਡੇ ਜਿਹੜੇ ਚੈਨਲ ਵਾਲੇ ਵੀਰ ਜਦੋਂ ਜਾ ਕੇ ਉੱਥੇ ਕੁਐਸਚਨ ਕਰ ਦਿੰਦੇ ਨੇ ਤਾਂ ਫਿਰ ਲੁਕਦੇ ਆ, ਮੂੰਹ ਪਰਾਂ ਪਰਾਂ ਨੂੰ ਕਰਦੇ ਆ। ਤਾਂ ਇਹ ਮੂੰਹ ਪਰਾਂ ਕਰਨ ਦੀ ਬਜਾਏ ਆਪਾਂ ਆਪਣੇ ਬੱਚਿਆਂ ਨੂੰ ਦੱਸੀਏ ਵੀ ਇਹ ਇਤਿਹਾਸ ਕੀ ਆ ਸਾਡਾ, ਪੰਜ ਪਿਆਰਿਆਂ ਦੇ ਕਿਹੜੇ ਪੰਜ ਪਿਆਰੇ ਸੀ, ਜਿਹੜੇ ਕੀ ਨਾਂ ਸੀ ਉਹਨਾਂ ਦੇ ਜਦੋਂ ਗੁਰੂ ਸਾਹਿਬ ਨੇ ਉੱਥੇ ਚੋਣ ਕੀਤੀ ਅਨੰਦਪੁਰ ਸਾਹਿਬ ਦੇ। ਆਪਾਂ ਉਸ ਦਿਨ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢਦੇ ਹਾਂ।
ਇਹ ਸਨ ਸੁਰਿੰਦਰਜੀਤ ਸਿੰਘ ਪੰਡੋਰੀ, ਜਿਹੜੇ ਸਿੱਖ ਆਗੂ ਨੇ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰਧਾਨ ਨੇ ਤੇ ਗੁਰਦੁਆਰਾ ਸਿੰਘ ਸਭਾ ਫਲੈਰੋ ਦੇ ਲੰਬੇ ਸਮੇਂ ਤੋਂ ਮੁੱਖ ਸੇਵਾਦਾਰ ਰਹਿ ਚੁੱਕੇ ਨੇ। ਉਹਨਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਵੀ ਇਟਲੀ ਦੇ ਵਿੱਚ ਨਗਰ ਕੀਰਤਨਾਂ ਦਾ ਮਹੱਤਵ ਕੀ ਆ, ਕਿਉਂਕਿ ਕਈ ਵਾਰ ਇਹ ਵੀ ਕਿਹਾ ਜਾਂਦਾ ਵੀ ਬਹੁਤ ਜ਼ਿਆਦਾ ਨਗਰ ਕੀਰਤਨ ਸਜਾਏ ਜਾਂਦੇ ਨੇ, ਪਰ ਇਹਨਾਂ ਤੋਂ ਇਹ ਜਾਣਨ ਨੂੰ ਮਿਲਿਆ ਵੀ ਕੀ ਫਾਇਦਾ ਹੁੰਦਾ। ਸੋ ਹੋਰਨਾਂ ਗੱਲਾਂ ਬਾਤਾਂ ਲਈ ਦੇਖਦੇ ਰਹੋ ਸਾਡਾ ਚੈਨਲ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।